ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ। ਹਫ਼ਤਾਵਾਰੀ ਰਿਪੋਰਟ ਤੁਹਾਨੂੰ ਦਿਆਂਗੇ ਮੌਸਮ ਦੀ। ਨਵਾਂ ਹਫ਼ਤਾ ਅੱਜ ਤੋਂ ਸ਼ੁਰੂ ਹੋ ਰਿਹਾ ਤੇ ਇਸ ਹਫ਼ਤੇ ਦੇ ਦਰਮਿਆਨ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਨੀ ਹੈ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਇਸ ਵੇਲੇ ਲਗਭਗ ਸਵੇਰ ਦੇ 10 ਵਜਣ ਵਾਲੇ ਨੇ, 7 ਅਪ੍ਰੈਲ ਦੀ ਅੱਜ ਸਵੇਰ ਹੈ ਤੇ ਜੇਕਰ ਆਪਾਂ ਇਸ ਵੇਲੇ ਦੀਆਂ ਤਸਵੀਰਾਂ ਦੇਖਦੇ ਹਾਂ, ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਤੇ ਇਸ ਵੇਲੇ ਮੌਸਮ ਆਪਣਾ ਗਰਮ ਤੇ ਖੁਸ਼ਕ ਬਣਿਆ ਹੋਇਆ। ਸੋ ਆਪਾਂ ਸਿਸਟਮ ਦੀ ਗੱਲ ਕਰਾਂਗੇ। ਸਿਸਟਮ ਆ ਰਹੇ ਨੇ ਜੀ, ਇਸ ਹਫ਼ਤੇ ਦੋ ਸਿਸਟਮ ਆਉਣੇ ਨੇ। ਹਾਲਾਂਕਿ ਇਸ ਹਫ਼ਤੇ ਦੇ ਅਖੀਰ ਤੱਕ ਇੱਕੋ ਹੀ ਸਿਸਟਮ ਆਉਣਾ, ਉਸ ਤੋਂ ਅਗਲੇ ਹਫ਼ਤੇ ਇੱਕ ਦੂਜਾ ਸਿਸਟਮ ਵੀ ਆ ਰਿਹਾ। ਆਪਾਂ ਦੋਨਾਂ ਸਿਸਟਮਾਂ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਤੇ ਦੋਨੋਂ ਸਿਸਟਮ ਕਿੰਨਾ ਕੁ ਪ੍ਰਭਾਵ ਪਾਉਣਗੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਅੱਜ ਹੈਗੀ ਆ ਜੀ 7 ਤਰੀਕ। ਸਭ ਤੋਂ ਪਹਿਲਾਂ ਤੁਹਾਨੂੰ ਹਵਾਵਾਂ ਦੀ ਆਪਾਂ ਗੱਲ ਕਰ ਲਈਏ। ਉੱਤਰ ਪੱਛਮ ਦੀਆਂ ਹਵਾਵਾਂ ਬੀਤੇ ਦਿਨਾਂ ਦੇ ਜਿਹੜੀਆਂ ਚੱਲ ਰਹੀਆਂ ਸੀਗੀਆਂ 3-4 ਦਿਨਾਂ ਤੋਂ ਹਲਕੀ ਰਫ਼ਤਾਰ ਦੇ ਨਾਲ, ਕਿਤੇ ਕਿਤੇ ਮੱਧਮ ਰਫ਼ਤਾਰ ਦੇ ਨਾਲ, ਹੁਣ ਉਹਨਾਂ ਦੇ ਬ੍ਰੇਕ ਲੱਗ ਚੁੱਕੀ ਹੈ ਤੇ ਅੱਜ ਤੋਂ ਜਿਹੜੀ ਆ ਈਸਟ ਵਿੰਡ ਯਾਨੀ ਕਿ ਪੂਰਬ ਦੀ ਹਵਾ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਔਰ ਐਮਪੀ, ਯੂਪੀ, ਹਰਿਆਣਾ ਸਾਰੇ ਖੇਤਰਾਂ ਦੇ ਵਿੱਚ ਜਿਹੜੀ ਆ ਪੂਰਬ ਦੀ ਹਵਾ ਚੱਲਣੀ ਆ ਅੱਜ ਤੋਂ। ਕਿਤੇ ਕਿਤੇ ਪੂਰਾ ਚੱਲ ਵੀ ਰਿਹਾ ਹਲਕੀ ਰਫ਼ਤਾਰ ਦੇ ਨਾਲ। ਜਿਵੇਂ ਜਿਵੇਂ ਦੁਪਹਿਰ ਵੱਲ ਆਪਾਂ ਵਧਾਂਗੇ, ਦੁਪਹਿਰ ਹੁੰਦੇ ਹੁੰਦੇ ਹੁੰਮਸ ਜਿਹੜੀ ਬਣੇਗੀ, ਹਵਾ ਰੁਕ ਜਾ ਕਰਨੀ ਹੈ। ਉਸ ਤੋਂ ਬਾਅਦ ਆਥਣ ਸ਼ਾਮ ਹੁੰਦੇ ਹੁੰਦੇ ਫਿਰ ਤੋਂ ਪੂਰਾ ਜਿਹੜਾ ਵਾਪਸੀ ਕਰੇਗਾ ਤੇ ਪੂਰਬ ਦੀ ਹਵਾ ਬਹੁਤੇ ਖੇਤਰਾਂ ਦੇ ਵਿੱਚ ਚੱਲੇਗੀ। ਸੋ ਆਪਾਂ ਜੇਕਰ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ, ਬੀਤੇ 24 ਘੰਟਿਆਂ ਦੇ ਵਿੱਚ ਰਾਜਸਥਾਨ ਦੇ ਬਾੜਮੇਰ, ਜੈਸਲਮੇਰ ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਪਾਰਾ ਹੈ ਜੀ ਉਹ 44 ਡਿਗਰੀ ਨੂੰ ਪਾਰ ਕਰ ਗਿਆ ਰਾਜਸਥਾਨ ਵਾਲੇ ਪਾਸੇ। ਹਰਿਆਣਾ, ਪੰਜਾਬ ਦੀ ਗੱਲ ਕਰੀਏ ਤੇ ਇੱਥੇ ਵੀ ਟੈਂਪਰੇਚਰ 1-2 ਡਿਗਰੀ ਜਿਹੜੇ ਉਹ ਵਧੇ ਹੋਏ ਨੇ। ਆਉਂਦੇ ਦਿਨਾਂ ਦੇ ਦਰਮਿਆਨ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਹੋਏਗਾ, 1-2 ਡਿਗਰੀ ਦਾ ਜਿਹੜਾ ਇਜ਼ਾਫਾ ਹੋਰ ਹੁੰਦੇ ਹੁੰਦੇ ਹਰਿਆਣੇ ਦੇ ਵਿੱਚ ਹੋ ਸਕਦਾ ਕਿ ਪਾਰਾ 40 ਤੋਂ ਪਾਰ ਚੱਲ ਜਾਵੇ ਜਿਵੇਂ ਜਿਵੇਂ ਆਪਾਂ 8-9 ਤਰੀਕ ਨੂੰ ਵਧਾਂਗੇ। ਤੇ ਪੰਜਾਬ ਦੇ ਵਿੱਚ ਵੀ ਪਾਰਾ ਜਿਹੜਾ ਟੈਂਪਰੇਚਰ ਹੈ ਉਹ 40 ਡਿਗਰੀ ਨੂੰ ਟੱਚ ਕਰ ਸਕਦਾ, ਜਾਂ ਫਿਰ ਇੱਕ ਅੱਧਾ ਜ਼ਿਲ੍ਹਾ ਐਸਾ ਹੋ ਸਕਦਾ ਜਿੱਥੋਂ 40 ਡਿਗਰੀ ਨੂੰ ਇੱਕ ਅੱਧਾ ਡਿਗਰੀ ਟੈਂਪਰੇਚਰ ਯਾਨੀ ਕਿ 41, 42 ਤੇ ਟੈਂਪਰੇਚਰ ਜਾ ਸਕਦਾ ਅਨੁਮਾਨ ਦੇ ਮੁਤਾਬਕ। ਫਿਲਹਾਲ 40 ਦੇ ਨਾਲ ਲਾਗੇ ਛਾਗੇ ਟੈਂਪਰੇਚਰ ਜਾਂਦੇ ਜਾਪ ਰਹੇ ਨੇ ਮੈਕਸਿਮਮ ਅਗਲੇ 48 ਘੰਟਿਆਂ ਦੇ ਦਰਮਿਆਨ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਇਸ ਤੋਂ ਬਾਅਦ ਜੀ ਇੱਕ ਸਿਸਟਮ ਆਉਣਾ, ਸਿਸਟਮ ਆਉਣਾ ਜੀ 9 ਤਰੀਕ ਨੂੰ ਤੇ ਇਹ ਸਿਸਟਮ 9 ਦੀ ਸ਼ਾਮ ਤੋਂ ਸ਼ੁਰੂ ਹੋ ਸਕਦਾ ਜਾਂ ਫਿਰ 10 ਦੀ ਸਵੇਰ ਤੋਂ, ਜਾਂ ਫਿਰ ਕਹਿ ਲਈਏ 9-10 ਦੀ ਜਿਹੜੀ ਰਾਤ ਹੋਏਗੀ ਉਹ ਇਹ ਸਿਸਟਮ ਤੋਂ ਜਿਹੜੀ ਸ਼ੁਰੂਆਤ ਆਪਾਂ ਕਹਿ ਸਕਦੇ ਹਾਂ, ਸ਼ੁਰੂਆਤ ਜਿਹੜੀ ਉਸ ਰਾਤ ਨੂੰ ਹੋ ਸਕਦੀ ਹੈ। 10, 11 ਤੇ 12 ਇਹ ਜਿਹੜੇ ਦਿਨ ਨੇ ਇਹ ਸਿਸਟਮ ਵਾਲੇ ਹੋਣਗੇ। ਲਹਿੰਦਾ ਪੰਜਾਬ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਔਰ ਯੂਪੀ ਦੇ ਪੱਛਮੀ ਖੇਤਰ ਤੇ ਲਗਭਗ ਉੱਤਰਾਖੰਡ, ਹਿਮਾਚਲ ਦੇ ਸਾਰੇ ਖੇਤਰ, ਜੰਮੂ ਕਸ਼ਮੀਰ ਦੇ ਪਹਾੜੀ ਖੇਤਰਾਂ ਦੇ ਹੇਠਲੇ ਖੇਤਰ। ਸੋ ਇਹਨਾਂ ਸਾਰੇ ਏਰੀਆ ਨੂੰ, ਸਾਰੇ ਭਾਗਾਂ ਨੂੰ ਇਹ ਸਿਸਟਮ ਕਵਰ ਕਰੇਗਾ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ, ਕਿਤੇ ਕਿਤੇ ਹਨੇਰ ਝੱਖੜ ਝੁੱਲ ਸਕਦਾ। ਜਿਨ੍ਹਾਂ ਦੀ ਹਵਾਵਾਂ ਦੀ ਆਪਾਂ ਗੱਲ ਕਰੀਏ ਤੇ ਹਵਾਵਾਂ 30-40 ਕਿਲੋਮੀਟਰ ਰਫ਼ਤਾਰ, ਜਿਹੜੀ ਕਿ ਆਮ ਰਫ਼ਤਾਰ ਹੁੰਦੀ ਹੈ ਜਦੋਂ ਕੋਈ ਸਿਸਟਮ ਆਉਂਦਾ, ਤੇ ਇਸ ਰਫ਼ਤਾਰ ਦੇ ਹਵਾਵਾਂ ਦੇ ਨਾਲ ਤਗੜਾ ਹਨੇਰ ਝੱਖੜ ਕਿਤੇ ਕਿਤੇ ਝੁੱਲ ਸਕਦਾ। ਜਾਂ ਜਿਹੜੇ ਆਪਣੇ ਬਹੁਤਾ ਜਿਹੜਾ ਜਾਫ ਰਿਹਾ ਖੇਤਰ ਜਿੱਥੇ ਤਗੜਾ ਹਨੇਰ ਝੱਖੜ ਝੁੱਲ ਸਕਦਾ, ਉਹ ਯੂਪੀ ਦੇ ਪੱਛਮੀ ਖੇਤਰ, ਹਰਿਆਣੇ ਦੇ ਖੇਤਰ, ਮਾਲਵੇ ਦੇ ਜਿਹੜੇ ਦੱਖਣ ਪੱਛਮੀ ਮਾਲਵਾ ਤੇ ਹਰਿਆਣੇ ਦੇ ਕੁਛ ਜਿਹੜੇ ਉੱਤਰੀ ਤੇ ਦੱਖਣੀ ਖੇਤਰਾਂ ਦੇ ਵਿੱਚ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਗੜੇਮਾਰ ਦੇ ਆਸਾਰ ਬਣੇ ਹੋਏ ਨੇ। ਇਹ ਵੀਡੀਓ ਆਪਾਂ ਕਿਸੇ ਨੂੰ ਤੁਹਾਨੂੰ ਡਰਾਉਣ ਲਈ ਨਹੀਂ ਦੱਸ ਰਹੇ ਕਿ ਗੜੇਮਾਰ ਬਹੁਤ ਤਗੜੀ ਹੋਏਗੀ। ਹਲਕੀ ਗੜੇਮਾਰ ਪੰਜਾਬ ਦੇ ਮਾਲਵਾ ਖੇਤਰ ਦੇ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਇਹ ਸਿਸਟਮ ਲਵਾ ਸਕਦਾ ਹੈ। ਸੋ ਇਸ ਸਿਸਟਮ ਦੇ ਵਿੱਚ ਜਿਹੜਾ ਰੋਲ ਪਲੇ ਕਰੇਗੀ, ਮੁੱਖ ਰੋਲ ਜਿਹੜਾ ਹੋਏਗਾ ਉਹ ਹੀਟ ਦਾ ਹੋਏਗਾ। ਧੁੱਪ ਕਿੰਨੀ ਲੱਗਦੀ ਹੈ 7 ਤਰੀਕ ਨੂੰ, 8 ਤਰੀਕ ਨੂੰ ਤੇ 9 ਤਰੀਕ ਨੂੰ। ਹਾਲਾਂਕਿ ਅੱਜ ਤਾਂ ਧੁੱਪ ਲੱਗਣ ਦੇ ਬਹੁਤੇ ਆਸਾਰ ਨੇ, ਧੁੱਪ ਤੋਂ ਕੋਈ ਹਾਂ ਜਿਹੜਾ ਦੋ ਰਾਏ ਨਹੀਂ ਹੈ ਕਿ ਧੁੱਪ ਨਹੀਂ ਲੱਗੇਗੀ। 8 ਤਰੀਕ ਨੂੰ ਵੀ ਧੁੱਪ ਲੱਗਣ ਦੇ ਆਸਾਰ ਹੋਣਗੇ। ਜਦੋਂ ਸਿਸਟਮ ਆਉਣਾ 9 ਤਰੀਕ ਨੂੰ, 9 ਤਰੀਕ ਨੂੰ ਧੁੱਪ ਕਿੰਨੀ ਲੱਗਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹ ਸਾਰਾ ਕੁਝ ਜਿਹੜਾ ਡਿਪੈਂਡ ਕਰ ਦੇਗੀ ਕਿ ਸਿਸਟਮ ਕਿੰਨਾ ਕੁ ਤਗੜਾ ਹੋਏਗਾ। ਉਸ ਤੋਂ ਬਾਅਦ 10 ਤਰੀਕ ਨੂੰ, ਜਿਵੇਂ ਕਿ ਜਿਹੜੇ ਅਗਲੇ 48 72 ਘੰਟੇ ਨੇ, ਯਾਨੀ ਕਿ 7, 8, 9 ਪੂਰੇ ਦੀ ਹਵਾ ਚੱਲਣੀ ਹੈ। ਪੂਰੇ ਦੀ ਹਵਾ ਵੀ ਕਾਫੀ ਕੁਝ ਜਿਹੜਾ ਪੈਰਾਮੀਟਰ ਸੈੱਟ ਕਰ ਦੇਗੀ ਕਿ ਸਿਸਟਮ ਕਿੰਨਾ ਕੁ ਐਕਟਿਵ ਰਹੇਗਾ। ਫਿਲਹਾਲ ਸਿਸਟਮ ਕੋਈ ਬਹੁਤਾ ਤਗੜਾ ਨਹੀਂ ਹੈ ਜਿਹੜਾ ਕਿ ਬਹੁਤ ਤਗੜਾ ਹਨੇਰ ਝੱਖੜ ਝੁਲਾ ਦੇਵੇ। ਹਲਕੇ ਲੈਵਲ ਦਾ ਸਿਸਟਮ ਹੈ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਤੇ ਇਹ ਲਵਾਉਂਦਾ ਹੋਇਆ ਸਿਸਟਮ ਅੱਗੇ ਲੰਘ ਜਾਣਾ। ਹਲਕੀ ਗੜੇਮਾਰ ਕੁਛ ਖੇਤਰਾਂ ਦੇ ਵਿੱਚ ਸਿਸਟਮ ਕਰਾ ਸਕਦਾ ਹੈ। ਸੋ ਇਹ ਜੀ ਕਹਾਣੀ 12 ਤਰੀਕ ਤੱਕ। 12 ਤਰੀਕ ਨੂੰ ਵੀ ਆਸਾਰ ਬਣੇ ਹੋਣਗੇ ਮੀਂਹ ਝੱਖੜ ਦੇ, ਉਹ ਖਾਸ ਕਰ ਹਰਿਆਣੇ ਦੇ ਪੂਰਬੀ ਖੇਤਰ, ਯੂਪੀ ਦੇ ਪੱਛਮੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਤੇ ਉੱਤਰਾਖੰਡ, ਹਿਮਾਚਲ ਦੇ ਪਹਾੜੀ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਰਹਿ ਸਕਦਾ ਤੇ ਉੱਥੇ 12 ਤਰੀਕ ਨੂੰ ਵੀ ਜਿਹੜੇ ਮੀਂਹ ਛਰਾਟੇ ਦੇ ਆਸਾਰ ਰਹਿਣਗੇ। ਉੱਪਰਲੇ ਪੱਧਰ ਤੇ ਬਰਫ਼ਬਾਰੀ ਦਾ ਹਲਕਾ ਦੌਰ ਲਵਾ ਸਕਦਾ, ਪਰ ਇਹ ਸਿਸਟਮ ਜਿਵੇਂ ਲੰਘੇਗਾ, ਯਾਨੀ ਕਿ 12 ਤਰੀਕ ਤੋਂ ਬਾਅਦ ਜਿਹੜੇ ਟੈਂਪਰੇਚਰ ਨੇ ਉਹ ਹੇਠਾਂ ਜ਼ਰੂਰ ਆਉਣਗੇ। ਥੋੜ੍ਹੀ ਟੈਂਪਰੇਰੀ ਰਾਹਤ ਹੈ ਜਿਹੜੀ ਗਰਮੀ ਤੋਂ ਮਿਲ ਸਕਦੀ ਹੈ। ਜਿੱਥੇ ਟੈਂਪਰੇਚਰ 40 ਤੋਂ ਪਾਰ ਪਹੁੰਚ ਚੁੱਕੇ ਹੋਣਗੇ, ਉਹਨਾਂ ਦੇ ਵਿੱਚ ਥੋੜ੍ਹੀ ਬ੍ਰੇਕ ਲੱਗੇਗੀ। ਥੱਲੇ ਆਉਂਦੇ ਆਉਂਦੇ 35 36 ਦੇ ਟੈਂਪਰੇਚਰ ਆ ਸਕਦੇ ਨੇ, ਪਰ ਬਹੁਤੀ ਰਾਹਤ ਗਰਮੀ ਤੋਂ ਮਿਲਣ ਦੀ ਉਮੀਦ ਨਹੀਂ ਹੋਏਗੀ। ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ 13, 14, 15 ਨੂੰ, ਤੇ ਫਿਰ ਤੋਂ ਪਾਰਾ ਜਿਹੜਾ ਹੌਲੀ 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 ਤਾਂਹ ਨੂੰ ਜਾਣਾ ਸ਼ੁਰੂ ਹੋ ਜਾਣਾ। 15, 16 ਆਉਂਦੇ ਆਉਂਦੇ ਫਿਰ ਤੋਂ ਪਾਰਾ ਜਿਹੜਾ ਆ 40 ਤੋਂ ਪਾਰ ਜਾ ਚੁੱਕਾ ਹੋਵੇਗਾ। ਉਸ ਤੋਂ ਬਾਅਦ ਐਜ਼ it 18, 19 ਤਰੀਕ ਨੂੰ, ਯਾਨੀ ਕਿ 17, 18, 19 ਜਾਂ ਫਿਰ ਕਹਿ ਸਕਦੇ ਹਾਂ 18, 19, 20, ਇਹਨਾਂ ਤਰੀਕਾਂ ਦੇ ਦਰਮਿਆਨ ਦੂਜਾ ਸਿਸਟਮ ਆ ਰਿਹਾ। ਜਿਹੜਾ ਸਿਸਟਮ ਇਹ ਹੁਣ ਲੰਘਣਾ ਹੈ, ਯਾਨੀ ਕਿ 9, 10, 11, 12 ਵਾਲਾ, ਇਸ ਤੋਂ ਐਕਟਿਵ ਲੈਵਲ ਦਾ ਸਿਸਟਮ ਉਹ ਜਾ ਰਿਹਾ। ਹਾਲਾਂਕਿ ਇਹ ਬਹੁਤ ਦੂਰ ਨੇ ਦਿਨ ਤੇ ਆਪਾਂ ਅੰਦਾਜ਼ੇ ਅਨੁਮਾਨ ਜਿਹੜੇ ਸੈੱਟ ਕਰ ਰਹੇ ਹਾਂ, ਪਰ ਉਹ ਸਿਸਟਮ ਦੇ ਵਿੱਚ ਮੋਇਸਚਰ ਮੌਜੂਦ ਹੈ ਤੇ ਮੋਇਸਚਰ ਮੌਜੂਦ ਹੋਣ ਦੇ ਨਾਲ ਉਹ ਸਿਸਟਮ ਇਹ ਸਿਸਟਮ ਨਾਲੋਂ ਥੋੜ੍ਹਾ ਤਗੜੇ ਲੈਵਲ ਦਾ ਜਾ ਰਿਹਾ, ਜਿਹੜਾ ਕਿ ਤਗੜਾ ਹਨੇਰ ਝੱਖੜ ਝੁਲਾ ਸਕਦਾ ਹੈ। ਫਿਲਹਾਲ ਆਪਾਂ ਉਹ ਸਿਸਟਮ ਦੀ ਗੱਲ ਬਾਅਦ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਇਹ ਸਿਸਟਮ ਆ ਰਿਹਾ, ਇਹਦੀ ਅਪਡੇਟ ਤੁਹਾਨੂੰ ਅਸੀਂ ਅੱਜ ਦੇ ਰਹੇ ਹਾਂ। ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਭਾਵੇਂ ਮਾਝਾ ਖੇਤਰ ਹੈ, ਮਾਲਵਾ ਖੇਤਰ ਹੈ, ਦੁਆਬਾ ਖੇਤਰ ਹੈ, ਪੁਆਧ ਖੇਤਰ ਹੈ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਹਨੇਰੀ ਲਹਿੰਦੇ ਵਾਲੇ ਪਾਸੋਂ ਐਂਟਰ ਕਰਦੀ ਹੋਈ ਪੰਜਾਬ ਦੇ ਸਾਰੇ ਖੇਤਰਾਂ ਨੂੰ ਕਵਰ ਕਰੇਗੀ, ਪਰ ਅੱਗੇ ਬਹੁਤ ਵੱਡੇ ਏਰੀਆ ਨੂੰ ਜਿਹੜੀ ਕਵਰ ਕਰਨ ਦੀ ਉਮੀਦ ਘੱਟ ਹੈ। ਪੰਜਾਬ ਦੇ ਕੁਝ ਭਾਗਾਂ ਦੇ ਵਿੱਚ, ਯਾਨੀ ਕਿ ਦੁਆਬੇ ਤੱਕ ਪਹੁੰਚਦੇ ਪਹੁੰਚਦੇ ਹਨੇਰੀ ਦੀ ਰਫ਼ਤਾਰ ਜਿਹੜੀ ਆ ਘੱਟ ਜਾਏਗੀ। ਸੋ ਉਸ ਤੋਂ ਬਾਅਦ ਜੀ ਮੀਂਹ ਜਿਹੜੇ ਆ ਉਹ ਦਰਜ ਹੋਣਗੇ, ਉਹ 10 ਤਰੀਕ ਨੂੰ ਵੀ ਹੋਣਗੇ, 11 ਨੂੰ ਵੀ ਹੋਣਗੇ। ਕਿਹੜੇ ਖੇਤਰਾਂ ਦੇ ਵਿੱਚ ਹੋਣਗੇ, ਕੁਦਰਤ ਦੇ ਹੱਥ ਸਾਰੀ ਕਹਾਣੀ ਹੈ।
ਸੋ ਇਹ ਅੱਜ ਸਾਰੀ ਕਹਾਣੀ। ਮੌਸਮ ਵਿਭਾਗ ਨੇ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਹੋਏ ਨੇ ਅੱਜ ਦੇ ਲਈ, ਕੱਲ੍ਹ ਦੇ ਲਈ, ਪਰਸੋਂ ਦੇ ਲਈ, ਯਾਨੀ ਕਿ 7, 8, 9, 10 ਜਿਹੜੇ ਦਿਨ ਨੇ ਹੀਟ ਵੇਵ ਵਾਲੇ ਨੇ। ਪੂਰਾ ਚੱਲਣਾ, ਪੂਰੇ ਦੇ ਨਾਲ ਚੱਲਣ ਕਰਕੇ ਗਰਮੀ ਹੁਮਸ ਦੇ ਵਿੱਚ ਵਾਧਾ ਹੋਣਾ ਤੈਅ ਹੈ। ਇਸ ਲਈ ਆ ਜਿਹੜੇ 2-3 ਦਿਨ ਨੇ ਜੀ, ਤਕੜੀ ਕਹਿ ਸਕਦੇ ਹਾਂ ਕਿ ਹੁਮਸ ਆਪਾਂ ਨੂੰ ਮਹਿਸੂਸ ਹੋਣੀ ਹੈ ਦੁਪਹਿਰ ਵੇਲੇ ਤੇ ਟੈਂਪਰੇਚਰ 40 ਦੇ ਲਾਗੇ ਜਾਂ ਫਿਰ 40 ਤੋਂ ਪਾਰ ਵੀ ਜਾ ਸਕਦੇ ਨੇ। ਇਹ ਸਾਰੀ ਕੁਦਰਤ ਦੇ ਹੱਥ ਵੱਸ ਹੈ। ਧੰਨਵਾਦ ਜੀ, ਸ਼ੁਕਰੀਆ।